ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਮਝਣੀ ਪਏਗੀ, ਸੁੱਝਣਾ ਪਏਗਾ। ਸਾਰਾ ਇਹ ਪਰਮੇਸ਼ਰ ਦੀ ਬੁਝਾਰਤ ਹੈ, ਉਹਦਾ ਖੇਲ ਹੈ। ਵਿਰਲੇ ਨੂੰ ਸਮਝ ਆਉਂਦਾ ਹੈ। ਸੋ ਜੋ ਬਾਣੀ ਹੈ, ਜੋ ਗਿਆਨ ਹੈ, ਉਹ ਕੰਨਾਂ ਨਾਲ ਸਰਵਣ ਕਰਨਾ ਪੈਂਦਾ ਹੈ। ਨਾਮ ਕੀ ਹੈ? ਨਾਮ ਅੰਦਰੋਂ ਪ੍ਰਾਪਤ ਕਰਨਾ ਪਏਗਾ, ਖੋਜਣਾ ਪਏਗਾ। ਇਹ ਵੱਡੇ ਦੀ ਬੁਝਾਰਤ ਬੁੱਝਣੀ ਪਏਗੀ। ਸਭ ਤੋਂ ਵੱਡਾ ਪਰਮੇਸ਼ਰ ਹੈ, ਉਹ ਤੋਂ ਵੱਡਾ ਹੈ। ਹਾਂ, ਹਮੇਸ਼ਾ ਉਲਟੀ ਗੱਲ ਕਰਦਾ ਹੈ, ਪੁਲਟੀ ਪੁੱਠੀ ਗੱਲ ਕਰਦਾ। ਹਾਂ, ਉਹਦੇ ਉਹਦਾ ਉਹਦੇ ਤੋਂ ਵੱਡਾ ਉਹਦਾ ਨਾਮ ਹੈ। ਸੋ ਧਰਤੀ 'ਚ ਪਾਣੀ ਲੈਣ ਲਈ ਪਾਣੀ ਪਾਉਣਾ ਪੈਂਦਾ ਹੈ। ਬੋਰ ਜਿਵੇਂ ਕਰਦੇ ਹਾਂ ਜਾਂ ਫਿਸਕਵਾਲ ਜਾਂ ਪਹਿਲੋਂ ਨਲਕਿਆਂ 'ਚ ਉਤਰਦਾ ਸੀ। ਸੋ ਅਜੇ ਤੇ ਨਕਲੀ ਆਇਆ ਪਾਣੀ, ਨਲਕੇ 'ਚੋਂ ਕੱਢ ਰਹੇ ਹਾਂ। ਥੱਲੜਾ ਜਦੋਂ ਥੱਲੜਾ ਭੰਡਾਰਾ ਉੱਠਿਆ, ਬਹੁਤ ਵੱਡਾ ਹੋਏਗਾ। ਬੀਜ ਲੈਣ ਲਈ ਧਰਤੀ 'ਚ ਬੀਜ ਬੀਜਣਾ ਪਏਗਾ, ਫਿਰ ਚਾਲੀ ਗੁਣਾ, ਪੰਜਾਹ ਗੁਣਾ, ਸੌ ਗੁਣਾ, ਹਜ਼ਾਰ ਗੁਣਾ, ਫਿਰ ਵੱਡਾ ਬੋਹੜ ਲੱਗ ਜੇਗਾ। ਇਹ ਨਾਮ ਹੀ ਬੀਜਣਾ ਪਏਗਾ। ਸੂਰਜ ਸੂਰਜ ਨੇ ਜੇ ਰੇਤਾ ਜੋ ਗਰਮ ਹੈ, ਸੂਰਜ ਦੀਆਂ ਕਿਰਨੀਆਂ ਪਈਆਂ, ਕਹਿੰਦਾ ਲੰਘ ਕੇ ਵਿਖਾਓ। ਅੱਛਾ, ਆਕੜਦਾ ਹੈ, ਹੰਕਾਰ ਕਰਦਾ ਹੈ, ਮੇਰ ਤੇਰ ਕਰਦਾ ਹੈ। ਇਹ ਸੂਰਜ ਦੀ ਗਰਮੈਸ਼ ਕਰਕੇ ਹੈ। ਇਹ ਸੂਰਜ ਦੀਆਂ ਕਿਰਨਾਂ ਇਹ ਚੁਰਾਸੀ ਲੱਖ ਪਚਾਸੀ ਲੱਖ ਜੂਨ ਨੂੰ ਚਲਾ ਰਹੀਆਂ ਹਨ। ਅਸੀਂ ਭੋਜਨ ਛਕਿਆ, ਅੰਦਰ ਆ ਗਈ ਤਾਕਤ ਸੂਰਜ ਦੀ। ਅੰਦਰ ਹੀ ਹੈ ਆਕਾਸ਼, ਸੂਰਜ, ਚੰਦਰਮਾ, ਧਰਤੀ, ਹਵਾ, ਪਾਣੀ, ਸਭ ਕੁਛ ਇਹ ਪੰਜਾਂ ਤੱਤਾਂ ਦਾ ਖੇਲ ਹੈ। ਇਹ ਜੋਤ ਸਰੂਪ ਨੇ ਜੋਤ ਸਰੂਪ ਚ ਮਿਲਣਾ ਹੈ। ਇਹ ਆਤਮਾ ਨੇ ਪਰਮਾਤਮਾ ਚ ਮਿਲਣਾ ਹੈ। ਸਾਰੇ ਖਜ਼ਾਨੇ ਸੂਖਮ ਸਰੀਰ ਚ ਹਨ। ਇੱਕ ਅਸਤੁਲ ਹੈ, ਇੱਕ ਨਿਰੰਕਾਰ ਹੈ, ਇੱਕ ਸੰਸਾਰ ਹੈ। ਸਾਰੀ ਖੇਲ ਉਹਦੀ ਹੀ ਹੈ। ਸਕੂਲ ਨੂੰ ਛੱਡਣਾ ਸੀ, ਸੋ ਵਰਦੀ ਪਾਉਂਦੇ ਬੱਚੇ ਗਏ, ਸਵੇਰੇ ਉੱਠੇ, ਤਿਆਰ ਹੋਏ। ਨਹੀਂ, ਜੇ ਅਸੀਂ ਪੜ੍ਹ ਕੇ ਨਹੀਂ ਆਏ, ਨਹੀਂ ਗੱਲ ਬਣਨੀ। ਜੇ ਪੰਜ ਭਰਾ ਹਨ, ਪੰਜਾਂ ਦੀ ਇੱਕ ਦੀ ਬਣਦੀ ਨਹੀਂ, ਪਿੰਡੋਂ ਨਹੀਂ ਕੱਢੀ ਦੀ, ਅੱਡ ਕਰ ਦੀ, ਅੱਡ ਕਰ ਦਈਦਾ ਹੈ। ਸੋ ਸਿੱਖੀ ਹੋਰ ਹੈ, ਸਿੱਖ ਹੋਰ ਹੈ। ਨਿਜ਼ਾਮ ਜੋ ਭਰਮ ਚ ਹਾਂ, ਇਹ ਤੋਂ ਉੱਪਰ ਉੱਠਣਾ ਪਏਗਾ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਇਹ ਚੱਲ ਚਲਾਈ ਦਾ ਮੇਲਾ ਹੈ। ਜੇ ਜਵਾਨੀ ਲੰਘ ਗਈ, ਦੁਬਾਰਾ ਨਹੀਂ ਆਉਣੀ। ਜੋ ਇੱਕ ਮਿੰਟ ਸਕਿੰਟ ਲੰਘ ਗਿਆ, ਜੋ ਪੁਲਾਂ 'ਚ ਪਾਣੀ ਥੱਲਿਓਂ ਲੰਘ ਗਿਆ, ਦੁਬਾਰਾ ਨਹੀਂ ਆਉਣਾ। ਇਹ ਇਹ ਸਾਧਨਾ ਸੀ, ਸੁੱਧ ਸੀ, ਕਰਨਾ ਸੀ ਦਸਵਾਂ ਦਰਬਾਰ ਨੂੰ, ਨਵਾਂ ਦਰਬਾਰ ਖੋਲ੍ਹਣਾ ਸੀ। ਅੱਛਾ, ਮਨ ਨੂੰ ਸਾਧਨਾ ਸੁੱਧ ਕਰਨਾ ਪਵੇਗਾ। ਇੱਛਾ ਨੂੰ ਬੰਦ ਕਰਕੇ ਤ੍ਰਿਕੁਟੀ ਨੂੰ ਖੋਲ੍ਹਣਾ ਪਏਗਾ। ਇਹ ਮਨ ਮੈਲਾ ਹੈ, ਜਿਵੇਂ ਕੱਪੜੇ ਮੈਲੇ ਹਨ। ਸੋ ਜੇ ਗੰਦੇ ਪਾਣੀ ਨਾਲ ਨਹੀਂ ਮੈਲ ਉਤਰਨੀ। ਸੋ ਇੱਛਾ ਜੋ ਮਾਇਆ ਕਰਕੇ ਹਿਰਦਾ ਮਲੀਨ ਹੈ, ਹਿਰਦੇ 'ਚ ਸਾਰਾ ਪਰਮੇਸ਼ਰ ਹਰੀ ਬੈਠਾ ਹੈ। ਜੇ ਅੱਗ ਬੁਝਾਣੀ ਹੈ, ਈਂਧਨ ਨਹੀਂ ਪਾਣਾ, ਤੇਲ ਨਹੀਂ ਪਾਣਾ, ਆਪੇ ਹੀ ਬੁੱਝ ਕੇ ਬਲ ਕੇ ਬੁੱਝੇਗੀ। ਤੋਂ ਇਹ ਕਾਮ, ਕ੍ਰੋਧ, ਹੰਕਾਰ, ਇਹਦਾ ਤੇਲ ਪਾ ਰਿਹਾ। ਕਾਮ ਕੀ ਹੈ? ਕਾਮਨਾ ਕਰਕੇ। ਇੱਕ ਕਹਿੰਦੇ ਸੈਕਸ ਨਹੀਂ, ਇਹ ਤਾਂ ਕੁਦਰਤੀ ਹੈ, ਇਹ ਨਹੀਂ ਛੱਡ ਸਕਦੇ, ਇਹ ਪਰਮੇਸ਼ਰ ਦੀ ਰਚਨਾ ਹੈ, ਲੀਲਾ ਹੈ। ਸੋ ਤ੍ਰਿਸ਼ਨਾ ਵਿਰਲੇ ਵਿਰਲੇ ਦੀ ਬੁੱਝਦੀ ਹੈ। ਅੱਛਾ, ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਅੱਛਾ, ਜੋ ਸਾਰਿਆਂ ਨੂੰ ਚਲਾਉਣ ਵਾਲਾ ਹੈ, ਉਹ ਆਪਣੇ ਫਰਜ਼ ਪੂਰੇ ਕਰ ਰਿਹਾ ਹੈ। ਮਨ ਦੀਆਂ ਇੱਛਾ ਨੂੰ ਬੰਨ੍ਹਣਾ ਪਏਗਾ। ਇੱਕ ਲੋਭ ਹੈ, ਇੱਕ ਮੋਹ ਹੈ, ਇਹ ਵਿਸਰੂਗਾ। ਇਹ ਕਲਪਨਾ ਜੋ ਕਰਦੇ ਹਾਂ, ਕਾਲ ਚ ਹਾਂ।
ਸੋ ਅਸੀਂ ਇਹ ਮਨ ਮੈਲੇ ਕਰਕੇ ਬੇਹੋਸ਼ ਹੋ ਗਏ, ਕੋਮਾ ਚ ਆ ਗਏ। ਅੱਛਾ, ਫਿਰ ਫਿਰ ਨਹੀਂ ਪਤਾ ਲੱਗਦਾ ਚੰਗੇ ਮੰਦੇ ਦਾ। ਇਹ ਤ੍ਰਿਕੁਟੀ ਨੂੰ ਖੋਲ੍ਹਣਾ ਪਏਗਾ, ਦਿਮਾਗ ਦੀ ਬੁਝਾਰਤ ਬੁੱਝਣੀ ਪਏਗੀ। ਜੇ ਤੋਤਾ ਪਿੰਜਰੇ 'ਚ ਬਾਹਰ ਸਿਰ ਹੈ, ਇਹ ਬਿੱਲੇ ਨੇ ਖਾ ਜਾਣਾ ਹੈ। ਸਿਰ ਦਾ ਸਾਰਾ ਖੇਲ ਹੈ। ਸਿਰ ਆਂਦੇ ਤਲੀ ਤੇ ਧਰ ਕੇ ਆਓ। ਇਹ ਮਾਰਗ ਖੰਡੇ ਧਾਰ ਹੈ। ਇੱਥੇ ਡਰਾਈਵਰ ਹੈ ਉੱਪਰ ਸਿਰ ਤੇ ਮਨ ਰੂਪ ਬੈਠਾ, ਜੋ ਆਤਮਾ 'ਚ ਸਭ ਕੁਛ ਹੈ, ਤ੍ਰਿਕੁਟੀ 'ਚ ਹੈ। ਇਹ ਦਸਵਾਂ ਦਰਬਾਰ ਖੁੱਲ੍ਹਣਾ ਪਏਗਾ, ਤੀਜੀ ਅੱਖ ਖੋਲ੍ਹਣੀ ਪਏਗੀ, ਤਰਲੋਚਨ। ਸੋ ਗੁਰੂ ਵਾਲਾ ਬਣਨਾ ਪਏਗਾ। ਧਿਆਨ ਬਾਹਰ ਹੈ ਪਿਆਰੇ, ਤਾਂ ਹੀ ਤੋਤਾ ਆਪਣਾ ਪਿੰਜਰੇ ਠੀਕ ਹੈ। ਜੇ ਗੁਲਾਮ ਹਾਂ, ਖਤਰਾ ਤੇ ਨਹੀਂ ਕੋਈ। ਜੇ ਧੌਣ ਬਾਹਰ ਕੱਢਾਂਗੇ ਤੇ ਬਿੱਲਾ ਪੈ ਜਾਣਾ ਹੈ। ਧੜ ਦਾ ਕੀ ਕਰਾਂਗੇ? ਧੌਣ ਲੈ ਗਿਆ ਉਹ। ਸਿਰ ਭਾਰਾ ਭਾਰਾ ਕਿਉਂ ਹੈ? ਸੋ ਧਿਆਨ ਮਾਰਨਾ ਪਏਗਾ। ਅੱਛਾ, ਅੰਦਰ ਨੇ ਅੰਦਰ ਨਾਲ ਜੁੜਨਾ ਹੈ, ਬਾਹਰ ਨੇ ਅੰਦਰ ਨਾਲ ਜੁੜਨਾ ਹੈ, ਅੰਦਰ ਨੇ ਬਾਹਰ ਨਾਲ ਜੁੜਨਾ ਹੈ। ਜੋ ਬ੍ਰਹਮੰਡ 'ਚ ਹੈ ਉਹ ਪਿੰਡੇ 'ਚ ਹੈ। ਜਾਪ ਕਰਨਾ ਹੋਰ ਗੱਲ ਹੈ, ਜਪ ਕਰਨਾ ਹੋਰ ਗੱਲ ਹੈ, ਗਿਆਨ ਹੋਰ ਗੱਲ ਹੈ। ਸਾਰਾ ਧਿਆਨ ਤੇ ਗੱਲ ਖਤਮ ਹੋਏਗੀ ਜੀ। ਧਿਆਨ ਨਾਲ ਸਬਜ਼ੀ ਬਣਾਈ ਹੋਈ, ਧਿਆਨ ਨਾਲ ਕੰਮ ਕੀਤਾ ਹੋਇਆ, ਉਹਦੇ ਉਹਦਾ ਵੱਖਰਾ ਹੀ ਸਵਾਦ ਹੋਏਗਾ। ਇਹ ਮਿੱਠੇ ਖੱਟੇ ਲੂਣੇ ਸਾਰੇ ਪਰਮੇਸ਼ਰ ਦਾ ਖੇਲ ਹੈ। ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਇਹ ਦੇਹੀ 'ਚ ਮਿਲੇਗਾ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋਏਗਾ। ਸਾਰਿਆਂ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਸੋ ਸਕੂਲ ਨੂੰ ਛੱਡਣਾ ਸੀ, ਅਸੀਂ ਸਕੂਲ ਨਾਲ ਪਿਆਰ ਪਾ ਕੇ ਬਹਿ ਗਏ। ਵਰਦੀ ਵੀ ਪਾਈ, ਕਿਤਾਬਾਂ ਵੀ ਲਈਆਂ, ਸਵੇਰੇ ਉੱਠੇ ਵੀ, ਗਏ ਵੀ ਨਹੀਂ, ਪੜ੍ਹੇ ਹੀ ਨਹੀਂ ਸਕੂਲ 'ਚ। ਨਹੀਂ, ਅਸੀਂ ਗੁਰੂ ਘਰ ਕਈ ਸਾਲ ਜਾਂਦੇ ਰਹੇ। ਨਹੀਂ, ਇੱਕ ਥਾਂ ਰੁਕਿਆ ਹੋਇਆ ਪਾਣੀ ਬਦਬੂ ਮਾਰੇਗਾ।
ਮਨ ਮੈਲਾ ਹੋਏਗਾ। ਅੱਛਾ, ਇਹ ਜਹਾਜ਼ ਨੂੰ ਛੱਡਣਾ ਸੀ, ਰੇਲ ਗੱਡੀ ਨੂੰ ਛੱਡਣਾ ਸੀ, ਘਰ ਨੂੰ ਛੱਡਣਾ ਸੀ। ਸੋ ਇਹ ਮੋਹ ਛੁੱਟ ਗਿਆ? ਨਹੀਂ। ਮੋਹ ਦੇ ਅੰਦਰ ਬਾਅਦ ਚ ਜੇ ਮੋਹ ਛੱਡਾਂਗੇ ਫਿਰ ਪ੍ਰੇਮ ਆਏਗਾ, ਫਿਰ ਪਿਆਰ ਆਏਗਾ। ਪਿਆਰੇ, ਆਪਣੇ ਆਪ ਨੂੰ ਪ੍ਰੇਮ ਕਰਨਾ ਹੈ ਜੀ, ਅੰਦਰ ਹੀ ਹੈ ਜੀ। ਇੱਕ ਕਮਰੇ 'ਚ ਪਤੀ ਔਰ ਪਤਨੀ, ਸਾਡੀ ਪਤੀ ਨਾਲ ਬਣਦੀ ਨਹੀਂ, ਸਾਡਾ ਹਾਰ ਸ਼ਿੰਗਾਰ ਕੀਤਾ, ਸਾਡਾ ਪਖੰਡ ਕੀਤਾ, ਸਾਡੀ ਫਾਰਮੈਟ ਕੀਤੀ, ਸਾਡੇ ਵੱਲ ਪਤੀ ਨੇ ਵੇਖੇ ਨਹੀਂ, ਰਲੀਆਂ ਨਹੀਂ ਮਾਨੀਆਂ। ਇੱਕ ਰਾਤ ਦੇ ਦੋ ਮੁਰਾਰੀ, ਆਨੰਦ ਲੈਣ ਆਏ ਹਾਂ ਅਸੀਂ। ਨਹੀਂ, ਅਸੀਂ ਦੁਖੀ ਦੁਖੀ ਹਾਂ, ਚਿੰਤਾ ਚ ਹਾਂ। ਚਿੰਤਾ ਚਿਖਾ ਦੇ ਬਰਾਬਰ ਹੈ। ਚਿੰਤਨ ਕਰਨਾ ਪਏਗਾ ਜੀ, ਦਸਵਾਂ ਦਰਬਾਰ ਖੋਲ੍ਹਣਾ ਪਏਗਾ ਜੀ। ਉਸਤਾਦ ਦੀ ਲੋੜ ਹੈ, ਕੋਈ ਕੰਮ ਸਿੱਖਣਾ ਹੈ, ਜੇ ਦਹੀਂ ਦਾ ਭੰਡਾਰਾ ਲੈਣਾ ਹੈ, ਦਹੀਂ ਦੀ ਜਾਗ ਲਾਣੀ ਪਏਗੀ, ਫਿਰ ਫਿਰ ਇੰਤਜ਼ਾਰ ਵੀ ਕਰਨਾ ਪਏਗਾ। ਇਹ ਦੁੱਧ ਦਾ, ਜੇ ਦੁੱਧ ਲ- ਗਊ ਮੱਝ ਨਹੀਂ ਦਿੰਦੀ। ਅੱਛਾ, ਹਮੇਸ਼ਾ ਉਲਟੀ ਗੱਲ ਕਰਦਾ ਹਾਂ। ਸੋ ਜੇ ਦੁੱਧ ਲੈਣਾ ਹੈ, ਦੁੱਧ ਵਾਲਾ ਬਰਤਨ ਸਾਫ਼ ਕਰਨਾ ਪਏਗਾ, ਧੋਣਾ ਪਏਗਾ। ਸੋ ਦੁੱਧ ਆਪ ਪ੍ਰਗਟ ਕਰਨਾ ਪਏਗਾ ਜੀ। ਆਪ ਹੀ ਗੁਪਤ ਰੂਪ ਹੈ, ਆਪ ਹੀ ਪ੍ਰਗਟ ਰੂਪ ਹੈ। ਵਿਰਲੇ ਨੂੰ ਸਮਝ ਆਉਂਦੀ ਹੈ ਜੀ, ਵਿਰਲੇ ਹਨ ਭਗਤ ਜੀ। ਜੋ ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਨੂੰ ਚਲਾ ਰਿਹਾ ਹੈ, ਉਹ ਅੰਦਰ ਹੀ ਬੈਠਾ ਹੈ, ਪੱਤੇ ਪੱਤੇ 'ਚ ਹੈ, ਕਣ ਕਣ 'ਚ ਹੈ ਜੀ। ਸਮਝਣਾ ਪਏਗਾ, ਇਹ ਬੁਝਾਰਤ ਬੁੱਝਣੀ ਪਏਗੀ ਜੀ। ਅਸੀਂ ਸਾਰਿਆਂ 'ਚ ਵਿਆਪਕ ਸਮਝਦੇ ਹਾਂ, ਆਪਣੇ 'ਚ ਨਹੀਂ। ਸੋ ਉਸ ਪੱਤੇ ਪੱਤੇ 'ਚ ਹੈ, ਜਰੇ ਜਰੇ 'ਚ ਹੈ ਜੀ। ਵਿਰਲੇ ਨੂੰ ਸਮਝ ਆਉਂਦੀ ਹੈ ਜੀ। ਇਹ ਭਗਤਾਂ ਦੀ ਚਾਲ ਨਿਰਾਲੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਰੂਪ ਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।